ਬੰਦੀ ਸਿੰਘਾਂ ਦੀ ਰਿਹਾਈ ਨਾ ਹੋਣ ਕਾਰਨ 15 ਅਗਸਤ ਕਾਲਾ ਦਿਵਸ ਮਨਾਇਆ ਗਿਆ। ਸਮੂਹ ਜਥੇਬੰਦੀਆਂ ਇੰਟਰਨੈਸ਼ਨਲ ਪੰਥਕ ਦਲ ਬਾਬਾ ਸਤਨਾਮ ਸਿੰਘ ਵਲੀਆ, ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਭਾਈ ਲਖਵੀਰ ਸਿੰਘ ਮਾਲਮ, ਸਿੱਖ ਸਟੂਡੈਂਟ ਫੈਡਰੇਸ਼ਨ ਮਹਿਤਾ ਭਾਈ ਕੁਲਦੀਪ ਸਿੰਘ ਨੇ ਸ਼ਹਿਰੀ ਪ੍ਰਧਾਨ ਏਕਨੂਰ ਖਾਲਸਾ ਫੌਜ ਕਿਸਾਨ ਜਥੇਬੰਦੀਆਂ ਵੱਲੋਂ ਮਨਾਇਆ ਗਿਆ।
ਵੀਰ ਸਿੰਘ ਮਹਾਨ ਸਤਿਕਾਰ ਕਮੇਟੀ ਪੰਜਾਬ ਦਾ ਸਰਪ੍ਰਸਤ ਹਾਂ।
ਤੇ ਅੱਜ ਕਿਹੜਾ ਕੀ ਮਸਲਾ, ਕੀ ਕਰਕੇ ਤੁਸੀਂ 15 ਅਗਸਤ ਨੂੰ ਅੱਜ ਕਾਲਾ ਦਿਨ ਮਨਾ ਰਹੇ ਹੋ?
15 ਅਗਸਤ ਜੋ ਕਿ 1947 'ਚ ਸਾਡੇ ਬਜ਼ੁਰਗਾਂ ਨੇ ਇਸ ਦੇਸ਼ ਨੂੰ ਆਪਣਾ ਖੂਨ ਡੋਲ੍ਹ ਕੇ ਆਜ਼ਾਦ ਕਰਾਇਆ ਸੀਗਾ, ਫਿਰ ਉਸ ਦਿਨ ਤੋਂ ਗੁਰੂ ਨਾਨਕ ਦਾ ਸਿੱਖ ਇਸ ਧਰਤੀ ਤੇ ਗੁਲਾਮ ਹੋ ਗਿਆ ਸੀ। ਫਿਰ 1984 ਸਾਡੇ ਸ੍ਰੀ ਦਰਬਾਰ ਸਾਹਿਬ ਟੈਂਕਾਂ ਤੋਪਾਂ ਢਾਹ ਕੇ ਢੇਰੀ ਕੀਤਾ ਗਿਆ, ਸਾਡੇ ਅਨੇਕਾਂ ਸਿੰਘ ਸ਼ਹੀਦ ਕੀਤੇ ਗਏ। ਫਿਰ ਬਾਅਦ ਵਿੱਚ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਕਲੀਆਂ ਜੰਗ ਸਰਕਾਰ ਨੇ ਸਾਡੇ ਬੰਦੀ ਸਿੰਘ 32-32 ਸਾਲ ਸਜ਼ਾ ਕੱਟ ਕੇ ਜੇਲ੍ਹਾਂ 'ਚ ਬੰਦ, ਰਿਹਾਅ ਨਾ ਕਰਨੇ। ਉਹਨਾਂ ਸਾਰੇ ਮੁੱਦਿਆਂ ਨੂੰ ਲੈ ਕੇ ਜਿਹੜੀ 15 ਅਗਸਤ ਔਰ 26 ਜਨਵਰੀ ਕਾਲੇ ਦਿਨ ਮਨਾਉਣੇ ਆ, ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ, ਸਾਡੇ ਬੰਦੀ ਸਿੰਘ ਰਿਹਾਅ ਨਹੀਂ ਹੁੰਦੇ, ਗੁਰੂ ਗ੍ਰੰਥ ਸਾਹਿਬ ਦੇ ਦੋਸ਼ੀਆਂ ਨੂੰ ਸਜ਼ਾ ਨਹੀਂ ਮਿਲਦੀ, ਓਨਾ ਚਿਰ ਅਸੀਂ ਇਹ 26 ਜਨਵਰੀ, 15 ਅਗਸਤ ਕਾਲੇ ਦਿਨ ਮਨਾਉਂਦੇ ਰਹਾਂਗੇ ਜੀ।